ਕੱਟ ਦੇਣਾ ਮੈਂ।
ਜੀ, ਮੈਨੂੰ ਸ਼ਾਪਿੰਗ ਲਈ ਪੈਸੇ ਦੇ ਦਿਓ ਜੀ, ਮੈਂ ਸ਼ਾਪਿੰਗ ਕਰਨ ਜਾਣੀ ਆ, ਪੈਸੇ ਦੇ ਦਿਓ।
ਵੀਡੀਓ ਨਾ ਬਣਾ ਜਾਣ ਕੇ, ਮੈਂ ਨਹੀਂ ਦੇਣੇ ਪੈਸੇ।
ਜਲਦੀ ਕੱਢੋ, ਪਰਸ ਕੱਢੋ ਜਲਦੀ। ਦੋ ਯਾਰ, ਕੱਖ ਦੇ ਪਲੀਜ਼, ਮੈਨੂੰ ਦੇ ਦੇ ਪੈਸੇ।
ਕਮਲ। ਹੈ ਨਹੀਂ।
ਸੌਰੀ।
ਕਮਲ, ਬਾਅਦ 'ਚ ਤੁਸੀਂ ਪਿੱਟਣਾ ਬਣਾਈ ਕਿਸ ਤੋਂ ਲਵਾ ਲਈ।
ਨਹੀਂ, ਇਹ ਮੈਨੂੰ ਯਾਦ ਆ ਕਿ ਇਹ ਮੇਰੀ ਲਿਪਸਟਿਕ ਆ, ਇਹਦੇ ਬਾਰੇ ਨਹੀਂ ਬੋਲਦੀ। ਪੈਸੇ ਦੋ, ਮੈਂ ਲੇਟ ਹੋ ਰਹੀ ਹਾਂ ਕਾਕੇ, ਦੋ ਜਲਦੀ ਪੈਸੇ ਦੋ ਯਾਰ। ਗਾਇਸ ਦੇਖਿਓ, ਮੈਨੂੰ ਪੈਸੇ ਨਹੀਂ ਦੇ ਰਹੇ ਸ਼ਾਪਿੰਗ ਜੋਗੇ, ਦਿਓ ਜਲਦੀ ਜਲਦੀ।
ਤੇ ਗਾਇਸ ਕੀ ਕਰਨਗੇ ਆ ਕੇ ਮੈਨੂੰ?
ਜਲਦੀ ਦੋ, ਦੇ ਦੋ। ਉਹਦੇ ਫੋਨ ਵੀ ਆ ਰਿਹਾ, ਦਿਓ ਦੇ ਦੋ।
ਪੰਜ 500 ਰੁਪਇਆ, 500 ਰੁਪਇਆ ਬਸ।
500 500 ਦਾ ਕੁਛ ਨਹੀਂ ਆਂਦਾ, ਦੋ ਜਲਦੀ, 5000 ਰੁਪਏ ਦੋ।
ਮੂੰਹ ਦੇ 5000 ਵਾਲੀ ਦਾ।
ਚੱਲ ਜਿੰਨੇ ਦੇਣੇ ਉਹਨੇ ਦੇ ਦੋ।
500।
500 ਨਹੀਂ, ਦੋ ਜਲਦੀ, ਦੇ ਦੇ ਯਾਰ।
ਪ੍ਰਿਆ, 500 ਹੀ ਮਿਲਣਾ।
ਨਹੀਂ ਕਾਕੇ ਪਲੀਜ਼, 500 ਦਾ ਕੁਛ ਨਹੀਂ ਆਂਦਾ ਅੱਜ ਕੱਲ, ਕੁਛ ਨਹੀਂ ਆਂਦਾ ਕਾਕੇ, ਪਲੀਜ਼ ਦੇ ਦੋ, ਦੇ ਦੋ, ਦੇ ਦੋ।
500 ਹੀ ਮਿਲੇਗਾ।
ਆ ਕੀ ਆ? ਇੰਨੇ ਨਾਲ ਗੱਲ ਨਹੀਂ ਬਣਨੀ, ਜਲਦੀ ਦੋ, ਜਲਦੀ ਦੋ।
500।
ਚੱਲ 4000 ਦੇ ਦੋ, 4 ਦੇ ਦੋ ਕਾਕੇ, 4 ਦੇ ਦੋ।
ਉਹ ਤੂੰ ਜਾ।
ਚੱਲ 3 ਦੇ ਦੋ, 3 ਦੇ ਦੋ, ਇਸ ਤੋਂ ਘੱਟ ਨਹੀਂ ਹੋਣੇ, ਜਲਦੀ ਦੋ।
ਕਮਲ, ਨਹੀਂ ਮਿਲਣੇ ਪੈਸੇ।
ਨਹੀਂ ਨਹੀਂ ਪਲੀਜ਼। ਅੱਛਾ ਚੱਲ ਜਿੰਨੇ ਦੇਣੇ ਉਹਨੇ ਦੇ ਦੋ।
ਚਲ ਪਾ 500 ਰੁਪਏ ਹੋ ਲੈ।
ਨਹੀਂ ਚੱਲ ਨਾ ਤੁਹਾਡੀ ਨਾ ਮੇਰੀ, 2000 ਰੁਪਏ ਦੇ ਦੋ ਬਸ।
ਲੈ ਬਸ। ਉਹ ਦੇ ਤਾਂ ਕਮਲ, ਬਹੁਤ ਹੈ।
ਦੋ, ਨਹੀਂ ਨਹੀਂ, 2000 ਰੁਪਏ ਦੇ ਦੋ ਪਲੀਜ਼, ਪਲੀਜ਼।
ਕੱਲ ਮੈਂ ਲੇਟ ਹੋ ਰਿਹਾ ਕੰਮ ਤੇ ਆਉਣ ਨੂੰ।
ਨਹੀਂ ਪਲੀਜ਼, 2000 ਰੁਪਏ ਦੇ ਦੋ।
ਲੈ ਤੂੰ ਭੈਣ, ਫੜ ਫੜ, ਚੱਲ।
ਨਹੀਂ ਆ ਮਿਲ ਗਏ ਗਾਇਸ, 2000 ਰੁਪਏ ਮਿਲ ਗਿਆ। Thank you, thank you ਕਾਕੇ, ਕਾਕੇ thank you ਜੀ, thank you for the cash money. ਸਬਜ਼ੀ ਕੀ ਬਣਾਵਾਂ ਅੱਜ ਜੀ? ਜੀ ਸਬਜ਼ੀ ਕੀ ਖਾਓਗੇ? ਸਬਜ਼ੀ ਦਾਲ।
ਦਾਲ ਦਾਲ।
Bye bye. ਇਹ ਪੈਸੇ ਮਿਲ ਗਏ, 2000 ਰੁਪਏ ਮਿਲ ਗਿਆ ਗਾਇਜ਼। ਅੱਛਾ ਜਨਾਨੀਓ, ਲੇਡੀਜ਼, ਮੇਰੀ ਭੈਣੋ, ਮੇਰੀ ਸਹੇਲੀਓ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਦੋਂ ਵੀ ਤੁਸੀਂ ਆਪਣੇ ਹਸਬੈਂਡ ਤੋਂ ਪੈਸੇ ਮੰਗੋ ਤਾਂ ਵਧਾ ਕੇ ਮੰਗਿਆ ਕਰੋ। ਮਤਲਬ ਜੇ ਤੁਹਾਨੂੰ 2000 ਦੀ ਜ਼ਰੂਰਤ, ਜਿੱਦਾਂ ਹੁਣ ਮੈਨੂੰ 2000 ਹੀ ਚਾਹੀਦਾ ਸੀਗਾ, ਤਾਂ ਤੁਸੀਂ 5000 ਕਿਹਾ ਕਰੋ। 5000 ਕਹੋਗੇ ਤਾਂ 2000 ਮਿਲੂਗਾ। ਜੇ ਤੁਹਾਨੂੰ 5000 ਦੀ ਜ਼ਰੂਰਤ ਹੈ ਤਾਂ 10,000 ਕਹੋ, ਜੇ 10,000 ਕਹੋਗੇ ਤਾਂ 5000, ਮਤਲਬ ਵਧਾ ਕੇ ਦੱਸਿਆ ਕਰੋ। ਪੇਮੈਂਟ ਹਮੇਸ਼ਾ ਤੁਸੀਂ ਵਧਾ ਕੇ ਦੱਸਣੀ, ਤਾਂ ਹੀ ਓਨੀ ਪੇਮੈਂਟ ਮਿਲੂਗੀ ਜਿੰਨੀ ਤੈਨੂੰ ਚਾਹੀਦੀ ਆ। ਜੇ ਮੈਂ ਇਹਨਾਂ ਨੂੰ ਕਹਿ ਦੇਣਾ ਮੈਨੂੰ 2 ਚਾਹੀਦਾ ਤਾਂ ਇਹਨਾਂ ਨੇ 1000 ਹੀ ਦੇਣਾ ਸੀ। ਇਸ ਲਈ ਪਹਿਲਾਂ ਹੀ ਮੈਂ ਦਿਮਾਗ ਲੜਾਇਆ, ਮੈਂ ਪਹਿਲਾਂ ਹੀ 5000 ਕਿਹਾ, ਤਾਂ ਕਿਤੇ ਜਾ ਕੇ ਇਹਨਾਂ ਨੇ 2000 ਦਿੱਤਾ। ਚਲੋ ਹੁਣ ਮੈਂ ਫਟਾਫਟ ਤਿਆਰ ਹੋ ਜਾ, ਕੰਮ ਕਰ ਲਾਂ, ਕੰਮ ਆਲਮੋਸਟ ਹੋ ਗਿਆ ਘਰ ਦਾ, ਤੇ ਫਿਰ ਰੈਡੀ ਹੋ ਕੇ ਮਾਹੀ ਆਂਦੀ ਹੋ ਗਈ, ਅਸੀਂ ਬਾਜ਼ਾਰ ਜਾਣੇ ਸ਼ਾਪਿੰਗ। ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਅੱਜ ਦਾ ਵਲੌਗ ਬਹੁਤ ਹੀ ਡਿਫਰੈਂਟ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਮੇਰਾ ਘਰ ਨਹੀਂ ਹੈਗਾ, ਇਹ ਸਾਡੀ ਹੈਗਾ ਬਿੰਨੀ ਭਾਬੀ ਦਾ ਘਰ ਹੈ, ਕਿਉਂਕਿ ਆਪਾਂ ਇੱਧਰ ਕੰਮ ਆਏ ਸੀਗੇ। ਔਰ ਮੇਰੇ ਹੋ ਰਹੇ ਨੇ ਨੇਲ ਐਕਸਟੈਂਸ਼ਨ, ਕਿੰਨੇ ਕਿਊਟ ਲੱਗਦੇ ਨੇ, ਤੁਸੀਂ ਆਪੇ ਦੱਸਿਓ। ਬਹੁਤ ਹੀ ਮਤਲਬ ਇੰਗਲਿਸ਼ ਕਲਰ ਚੂਜ਼ ਕੀਤਾ ਸੀਗਾ। ਸਾਰਿਆਂ ਨੇ ਕਮੈਂਟਾਂ 'ਚ ਦੱਸਿਓ ਮੇਰੇ ਨੇਲਸ ਕਿਵੇਂ ਦੇ ਲੱਗ ਰਹੇ ਨੇ। ਇਹ ਨੇਲ ਆਰਟ ਜਿਹੜਾ ਕਰਾਇਆ ਬਹੁਤ ਹੀ ਬਿਊਟੀਫੁਲ ਆ। ਕਿਵੇਂ ਦਾ ਲੱਗਿਆ ਤੁਹਾਨੂੰ, ਆਪਣੇ ਸੁਜੈਸ਼ਨ ਜ਼ਰੂਰ ਦਿਓ। ਔਰ ਇੱਧਰ ਹੋ ਰਿਹਾ ਦੇਖੋ, ਇਹ ਸਾਰੇ ਇਹਨਾਂ ਦਾ ਮਤਲਬ ਮੈਮ ਜਿਹੜੇ ਆਏ ਹੋਏ ਨੇ, ਇਹਨਾਂ ਦਾ ਸਾਰਾ ਸਮਾਨ ਆ। ਹਜੇ ਹੋ ਰਹੇ ਨੇ ਆਪਣੇ, ਇਹ ਵਾਲੇ ਹੋ ਚੁੱਕੇ ਨੇ, ਪੈਰਾਂ ਦੇ ਹੋ ਰਹੇ ਨੇ। ਤੇ ਜਿਨ੍ਹਾਂ ਨੇ ਵੀ ਕਰਵਾਉਣੇ ਆ, ਮੈਂ ਇਹਨਾਂ ਨਾਲ ਕੋਲੈਬੋਰੇਟ ਕਰੂੰਗੀ ਇੰਸਟਾ ਤੇ ਰੀਲ, ਤੁਸੀਂ ਜਾ ਕੇ ਉਹ ਚੈੱਕ ਕਰਿਓ ਤੇ ਤੁਸੀਂ ਵੀ ਦਿਓ ਆਪਣੇ ਨੇਲਸ ਐਕਸਟੈਂਸ਼ਨ। ਤੇ ਇਹ ਹੋਰ ਵੀ ਸਰਵਿਸ ਦਿੰਦੇ ਨੇ, ਜਿੱਦਾਂ ਪਾਰਲਰ ਦੀ ਸਰਵਿਸ, ਵੈਕਸਿੰਗ ਜਾਂ ਕੁਝ ਵੀ, ਕੋਈ ਵੀ ਸਰਵਿਸ ਲੈਣੀ ਆ ਤੁਸੀਂ, ਮੈਂ ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦੂੰਗੀ, ਤੁਸੀਂ ਇਹਨਾਂ ਨੂੰ ਕੰਟੈਕਟ ਕਰਕੇ ਕਿਸੇ ਵੀ ਤਰ੍ਹਾਂ ਦੀ ਆਪਣੀ ਕੋਈ ਵੀ ਸਰਵਿਸ ਲੈ ਸਕਦੇ ਹੋ। ਤੇ ਵਲੌਗ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਥੋੜੀ ਦੇਰ ਚ ਬਾਅਦ ਮਿਲਦੀ ਹਾਂ। ਬਾਏ।
ਕਮਲ, ਮੰਨਤ ਦੇ ਵਿਆਹ 'ਚ ਤੂੰ ਤਾਂ ਜਾਏਂਗੀ ਹੈ।
ਹਾਂ, ਜੇ ਮੰਨਤ ਬੁਲਾਊਗੀ ਤਾਂ ਜ਼ਰੂਰ ਜਾਵਾਂਗੇ।
ਕਮਾਲ ਦੀ ਗੱਲ ਹੈ, ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ ਬੁਲਾਵਾਂਗੇ, ਜ਼ਰੂਰ ਬੁਲਾਵਾਂਗੇ।
ਕਲੋਜ਼ ਕਰੀ ਬੇਟੇ।
ਇੱਕੋ ਇੱਕ ਕੁੜੀ ਹੈ, ਮਾਪੇ ਤਕੜਾ ਵਿਆਹ ਕਰਨਗੇ।
ਜਮਾ ਤਕੜਾ ਜੀ, ਜਮਾ ਤਕੜਾ।
ਉੱਪਰ ਉੱਪਰ।
ਕਮਲ, ਕਮਲ, ਇਹ ਚ ਉਂਗਲ ਰੱਖ, ਇਹ ਬਸ ਉਰੇ ਰੱਖੀ।
ਪਰ ਪਿੰਡ ਬੜਾ ਦੂਰ ਹੈ ਇਹਦਾ।
ਰੋਹਤਕ।
ਨਹੀਂ, ਸਹੁਰੇ ਆ ਤਾਂ ਰੋਹਤਕ ਤਾਂ।
ਹਾਂ, ਸਹੁਰੇ ਨੇ ਮੇਰੇ ਰੋਹਤਕ ਤਾਂ।
ਫਿਰ ਉਹਦਾ ਉਹ ਕਿੱਥੇ, ਉਹ ਕਿਹੜੀ ਜਗ੍ਹਾ ਤੁਹਾਡਾ ਘਰ?
ਰੋਹਤਕ ਦੇ ਲਵੇ ਹੀ ਪੈਂਦਾ ਜੀ, ਜਮਾ ਹੀ ਲਵੇ। ਰੋਹਤਕ ਦੇ ਜਮਾ ਹੀ ਲਵੇ ਪੈਂਦਾ।
ਅੱਛਾ।
ਉਹ ਟੈਨਸ਼ਨ ਕਾ ਚੱਕਦੇ ਹੋ, ਗੱਡੀ ਭੇਜ ਦੂੰਗੀ ਮੈਂ, ਸਪੈਸ਼ਲ ਡਰਾਈਵਰ ਆਊ ਤੁਹਾਨੂੰ ਲੈਣ।
ਹਾਂਜੀ ਭਾਬੀ, ਹਾਂ, ਅੱਗੇ ਕਰੋ, ਅੱਛੀ ਤਰ੍ਹਾਂ ਬਣਾ। ਕਲੋਜ਼, ਯੈਸ, ਹੋਰ ਹੋਰ ਕਲੋਜ਼, ਯੈਸ ਯੈਸ, ਥੋੜਾ ਉੱਪਰ, ਥੋੜਾ ਉੱਪਰ, ਹਾਂ। ਹਾਂ, ਇਹ ਵੀ ਸੋਹਣਾ ਲੱਗ ਰਿਹਾ ਵਾ। Yes, nice. ਇਸ ਤੇ ਵਾਈਟ ਡਾਟ ਪਾ ਦਿਓ, ਹਨਾ?
ਉਰੇ ਹੈਗਾ।
ਕਿ ਨਹੀਂ, ਉਹ ਲਾ ਦਿਓ, ਸਟੋਨ ਲਾ ਦਿਓ ਉਹ ਵਾਲਾ।
ਹਾਂ ਹਾਂ, ਇੱਕ ਮਿੰਟ ਬਸ ਆਈ ਰਹੋ।
ਹੈਲੋ ਕਰੋ, ਚਲੋ।
ਹੈਲੋ।
ਤੂੰ ਵੀ ਕਰ।
ਹੈਲੋ, ਓ ਹੈਲੋ।
ਹੈਲੋ ਕਰ ਦੋ।
ਹੈਲੋ, ਕਿਵੇਂ ਹੋ ਸਾਰੇ ਜਣੇ?
ਤੂੰ ਵੀ ਕਰ ਦੇ ਹੈਲੋ।
ਬੈਠੇ ਨੇ ਦੋਨੇ ਫਰੈਂਡਸ ਕੇ ਭਰਾ। ਉਧਰ ਭਾਬੀ ਹੁਣੇ ਕੀ ਕਰ ਰਹੇ ਨੇ? ਚਾਹ ਦੀ ਤਿਆਰੀ ਕਰ ਰਹੇ ਨੇ I think. ਭਾਜੀ ਨੇ ਸਾਡੇ ਲਈ, ਓ ਮਾਈ ਗॉड, ਸਮੋਸੇ ਲਿਆਂਦੇ ਸੀਗੇ। ਔਰ ਇੱਧਰ ਬਣ ਰਹੀ ਹੈ ਚਾਹ। ਭਾਜੀ, ਪਹਿਲਾਂ ਵੀ ਤੁਸੀਂ ਚਾਹ ਬਹੁਤ ਟੇਸਟੀ ਬਣਾਈ ਸੀ।
Thank you.
ਔਰ ਭਾਬੀ ਇੱਥੇ ਸਾਰਿਆਂ ਲਈ ਸਮੋਸੇ ਪਾ ਰਹੇ ਨੇ।
ਚਲੋ ਪੁੱਛਾ।
ਹੈਲੋ ਗਾਇਸ, ਆ ਜਾਓ, ਸਮੋਸੇ ਖਾਓ।
ਸਮੋਸੇ ਖਾ ਲਓ, ਨਾਲ ਚਟਣੀ, ਨਾਲ ਸਬਜੀ।
ਸਬਜੀ।
ਜਿਹਨੇ ਜਿਹਨੇ ਸਮੋਸੇ ਖਾਣੇ ਆ, ਬਿੰਨੀ ਭਾਬੀ ਦੇ ਘਰੇ ਆ ਸਕਦੇ ਨੇ।
ਆ ਜਾਓ, ਆ ਜਾਓ, ਆ ਜਾਓ, welcome.
ਔਰ ਇਹ ਰਿਹਾ ਬਿੰਨੀ ਭਾਬੀ ਹੁਣਾਂ ਦਾ ਬਹੁਤ ਹੀ ਪਿਆਰਾ ਜਿਹਾ ਮੰਦਿਰ। ਇਹ ਨੇ ਸਾਡੇ ਲੱਡੂ ਗੋਪਾਲ ਜੀ, ਕਿੰਨਾ ਸੋਹਣਾ ਸਜਾਇਆ ਹੋਇਆ। ਔਰ ਇੱਧਰ ਬੱਚਾ ਪਾਰਟੀ ਖੇਡ ਰਹੀ ਹੈ ਗੇਮਾਂ। ਔਰ ਇਹ ਹੈਗਾ ਬਿੰਨੀ ਭਾਬੀ ਹੁਣਾਂ ਦਾ ਇੱਕ ਹੋਰ ਰੂਮ, ਬਹੁਤ ਹੀ ਬਿਊਟੀਫੁਲ ਜਿਹਾ ਵਾ। ਬਾਈ ਦਾ ਵੇ ਗਾਇਜ਼, ਇਹ ਜਿਹੜਾ ਘਰ ਆ ਭਾਬੀ ਹੁਣਾਂ ਨੇ ਹੁਣੇ ਹੀ ਨਵਾਂ ਲਿਆ ਵਾ। ਤੁਸੀਂ ਦੇਖਿਆ ਹੋਣਾ, ਜਗਰਾਤੇ ਵਾਲਾ ਵਲੌਗ ਦੇਖਿਆ ਹੋਣਾ ਵਾ ਸਾਡਾ। ਤੇ ਹੁਣ ਭਾਬੀ ਸਾਰਿਆਂ ਨੂੰ ਰੈਡੀ ਕਰ ਰਹੇ ਕਿ ਆ ਜਾਓ, ਸਮੋਸੇ ਆ ਦੇਖੋ ਰੈਡੀ ਹੋਏ ਪਏ ਨੇ ਸਾਰਿਆਂ ਵਾਸਤੇ, ਖਾ ਲਓ, ਚਾਹ ਪੀ ਲਓ। ਭਾਈ, ਚਾਹ 'ਚ ਅਦਰਕ ਵਗੈਰਾ ਪਾਤੀ ਸੀ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਚਲੋ ਗਾਇਜ਼, ਹੁਣ ਤੁਹਾਨੂੰ ਮਿਲਦੇ ਥੋੜੀ ਦੇਰ ਬਾਅਦ ਚ, ਚਾਹ ਚੂ ਪੀਂਦੇ ਆ। ਇੱਧਰ ਆ ਚੁੱਕੀ ਆਪਣੀ ਚਾਹ ਔਰ ਸਮੋਸੇ, ਚਾਹ ਪਾਰਟੀ ਹੋ ਰਹੀ ਗਾਇਜ਼। ਇਹ ਹੈ ਬਿੰਨੀ ਭਾਬੀ ਦਾ ਬਹੁਤ ਹੀ ਬਿਊਟੀਫੁਲ ਜਿਹਾ ਡਰਾਇੰਗ ਰੂਮ, ਜਿੱਥੇ ਅਸੀਂ ਬੈਠ ਕੇ ਆਪਣਾ ਕੰਮ ਕੀਤਾ ਸੀਗਾ ਨੇਲਸ ਦਾ। ਇਹ ਸਾਰੇ ਬੱਚੇ ਖਾ ਰਹੇ ਨੇ। ਚਲੋ ਗਾਇਜ਼, ਹੁਣ ਆਪਾਂ ਇੰਜੋਏ ਕਰ ਰਹੇ ਹਾਂ ਸਮੋਸੇ। ਭਾਈ, ਤੁਹਾਡਾ ਸਮੋਸਾ ਕਿੱਥੇ ਹੈ?
ਮੇਰਾ ਹੈਗਾ, ਮੈਂ ਕੀ ਲੈ ਲਿਆ ਹੋਇਆ।
ਅੱਛਾ,
ਹਾਂਜੀ।
ਚਲੋ ਪਹਿਲਾਂ ਟੇਸਟ ਕਰਕੇ ਦੇਖਦੇ ਹਾਂ ਕਿਹੋ ਜਿਹੇ ਆ।
ਇਹ ਮੁੰਨਾ ਹਲਵਾਈ ਹੈ, ਮੁੰਨਾ ਬਾਈ ਦੇ।
ਅੱਛਾ, ਮੁੰਨਾ ਭਾਈ ਦੇ ਸਮੋਸੇ ਆ।
ਓਕੇ, ਨੇੜੇ ਹੋਈ ਸੀਗਾ।
ਬਹੁਤ ਟੇਸਟੀ ਹੈ। ਥੋੜੀ ਸੌਸ ਹੋਰ ਪਾ ਲੈਂਦੇ ਹਾਂ। ਕਿੰਨੂੰ ਕਿੰਨੂੰ ਸਮੋਸੇ ਪਸੰਦ ਆ, ਕਮੈਂਟਾਂ 'ਚ ਦੱਸਿਓ। ਤੇ ਸਮੋਸੇ ਖਾਓ, ਡਾਈਟਿੰਗ ਦਾ ਪਰਹੇਜ਼ ਨਹੀਂ ਕਰਨਾ ਚਾਹੀਦਾ, ਖਾ ਲਓ।
ਕਿੱਥੇ ਹੈ?
ਉਹ ਫਿਰ ਹੈਲੋ ਐਵਰੀਵਨ। ਭਾਜੀ, ਟੀ-ਸ਼ਰਟਸ ਲੈਣੀਆਂ ਆ ਨਾਲ ਤੇ ਕੀ ਸਾਈਜ਼ ਆਉਂਦਾ?
ਐਲ।
ਐਲ।
ਐਲ ਸਾਈਜ਼ ਕਿਹੜਾ ਵਾ?
ਮੇਰੀ ਗੱਲ ਸੁਣੋ, ਕਿੱਦਾਂ ਦਾ ਲੈਣੀ ਹੈ? ਲੋ ਮਤਲਬ ਥੋੜੀ ਲੂਜ਼ ਲੈਣੀ ਹੈ ਕਿ
ਮੀਡੀਅਮ।
ਇਹ ਵਾਲੀ ਛੋਟੀ ਕਢਾਉਂਦੇ ਆ, ਇਹ ਵੀ ਲੈਂਥ ਹੈਗੀ ਆ।
ਇਹ ਤਾਂ ਬਹੁਤ ਵੱਡੀ ਹੈ ਮੈਨੂੰ। ਕੀ ਸਾਈਜ਼ ਹੈ, ਦਿਖਾਇਓ। 3X ਹੈ। ਐਲ ਸਾਈਜ਼ ਕਿਹੜਾ ਹੈ?
ਐਲ ਸਾਈਜ਼ ਚਾਹੀਏ ਤੇ 3XL ਹੈ ਨਾ?
ਹਾਂ, ਆਹ ਸਾਈਜ਼ ਲੱਗ ਰਿਹਾ ਮੈਨੂੰ ਮੇਰਾ ਪਿੱਛੇ ਵਾਲਾ।
ਐਲ ਹੈ।
ਤਾਂ ਹੀ ਮੈਂ ਦੇਖ ਕੇ ਕਹਿਤਾ ਨਾ।
ਉਹਦੇ ਅੰਦਰ ਦੇਖ ਲਾ, ਜਿਹੜੇ ਐਕਸਪੋਰਟ ਵਾਲੇ ਪਜਾਮੇ ਪਏ ਨਾ। ਹਾਂ, ਜਿਹੜੇ ਐਕਸਪੋਰਟ ਵਾਲੇ ਪਜਾਮੇ ਪਏ ਨੇ ਕੁਝ।
ਗਾਇਜ਼, ਇੱਕ ਇਹ ਹੈ ਘਰ ਪਾਉਣ ਨੂੰ।
ਇੱਕ ਆ ਪਰ ਆ ਬਲੂ ਵਾਲਾ।
ਪਰ ਇਹਦੇ ਨਾਲ ਲੋਅਰ ਬਹੁਤ ਜ਼ਿਆਦਾ ਨਾ ਖੁੱਲੇ ਆ, ਓਵਰਸਾਈਜ਼। ਮੈਨੂੰ ਬਹੁਤ ਜ਼ਿਆਦਾ ਦੇਖਿਓ ਪਿੱਛੋਂ ਆਲਟਰ ਕਰਾਉਣੇ ਪਊ। ਪਰ ਮੈਨੂੰ ਇੱਕ ਸੈੱਟ ਪਸੰਦ ਆਇਆ ਸੀਗਾ। ਤੇ ਇੱਕ ਇਹ ਹੈ। ਇਹ ਚ ਕਲਰ ਨਹੀਂ ਹੈ ਕੋਈ?
ਕਲਰ ਨਹੀਂ ਆਉਂਦੇ।
ਸਿੰਗਲ ਹੀ ਹੈ ਇਹ ਪੀਸ?
ਸਾਈਜ਼ ਮਿਲ ਜਾਂਦੇ, ਇਸ ਤੋਂ ਵੱਡੇ ਸਾਈਜ਼ ਹੈਗੇ ਆ, ਛੋਟਾ ਤੁਹਾਨੂੰ ਦਿੱਤਾ।
ਇਹ ਸਭ ਤੋਂ ਛੋਟਾ ਹੈ, ਇਹ ਹੀ ਮੇਰੇ ਆਊਗਾ।
12 ਸਾਈਜ਼ ਹੈ ਯੂਕੇ ਦਾ।
ਇਹ ਕੀ ਰੇਂਜ ਦੇ ਵਾਲੇ ਨਾਈਟ ਸੂਟ ਦੀ?
ਇਹ ਇਹਦਾ ਲੋਅਰ।
600।
ਹੋਰ ਭਾਜੀ?
ਹੋਰ ਬਾਕੀ ਫਿਰ ਉਹ ਟੌਪ ਵਗੈਰਾ ਦਿਖਾ ਦਿੰਦੇ ਆ।
ਨਹੀਂ, ਮੈਨੂੰ ਚਾਹੀਦਾ ਸੈੱਟ ਹੀ ਹੈ।
ਸੈੱਟ ਹੋ ਗਿਆ।
ਆਹ ਡਰੈਸ ਸੋਹਣੀ ਹੈ ਨਾ?
ਹਾਂਜੀ, ਆਰਡਰ ਆਰਡਰ ਨਹੀਂ ਕਰਨਾ।
ਗਾਇਜ਼, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਡਰੈਸਸ ਨੇ। ਨਾਈਟ ਸੂਟ ਹੋਣਗੇ? ਹੈ, ਦਿਖਾਇਆ।
ਇਹ ਛੋਟੀ ਹੈ, ਐਲ ਸਾਈਜ਼ ਆਂਦਾ ਮੈਂ। ਇਹ ਵੀ ਨਾਈਟ ਸੂਟ ਹੈ?
ਨਹੀਂ ਜੀ, ਕੱਲੀ ਟੀ-ਸ਼ਰਟ ਹੈ ਜੀ ਇਹ ਤਾਂ।
ਨਾਨਕ ਸੰਤ ਬਾਬਾ ਦਸ ਕਾ ਪਿਓ ਹੈ ਮੋਖ।